ਦੀ ਸੀ।
ਹਾਂਜੀ।
ਕੀ ਨਾਂ ਤੁਹਾਡਾ?
ਮੇਰੀ ਨੌ ਰਾਣੀ ਹਰਭਜਨ ਸਿੰਘ, ਸੰਧਿਆ ਨਾਥ ਕਹਿੰਦੇ।
ਤੇ ਕੀ ਗੱਲ ਕੀ ਹੋਈ ਹੈ ਜੀ?
ਪਤਾ ਨਹੀਂ, ਇਹਨਾਂ ਮੁੰਡਿਆਂ ਨੇ ਕਿਤੇ ਰਾਤ ਆ ਲੜਾਈ ਝਗੜਾ ਆਇਆ ਤੇ ਦਿਨੇ ਉਹਨਾਂ ਮੁੰਡਿਆਂ ਨੇ ਆ ਕੇ ਗੋਲੀਆਂ ਮਾਰਤੀਆਂ ਇੱਥੇ ਕਦੇ ਖੁੱਲੀ ਘਰ ਕੱਲੀ ਇਹ ਗੱਲ ਕੋਈ ਨਹੀਂ ਜੀ।
ਕਿੰਨੇ ਬੱਚੇ ਕਿੰਨੇ ਸੀ ਇਹਨਾਂ ਦੇ?
ਇਹਨਾਂ ਦੇ ਕੁੜੀ ਦੇ ਦੋ ਬੱਚੇ, ਕੁੜੀ ਮੁੰਡਾ, ਛੋਟਾ ਜਿਹਾ ਬੱਚਾ ਹੈ।
ਕੀ ਮੰਗ ਕਰਦੇ ਜੋ?
ਹਾਂਜੀ।
ਮੰਗ ਕੀ ਕਰਦੇ ਜੋ?
ਮੰਗ ਆਈਆਂ ਨੇ ਮਾਰੇ ਇਹਨਾਂ ਨੂੰ ਸਜ਼ਾ ਇਹੋ ਜਿਹੀ ਮਿਲੇ ਵੀ ਸਖਤ ਤੋਂ ਸਖਤ ਚਾਹੀਦੀ ਸਜ਼ਾ, ਵੀ ਇਹਨਾਂ ਨੂੰ ਗਾਂਹ ਕਿਤੇ ਕਿਤੇ ਗਾਂਹ ਨਾ ਧੱਕੇ ਨਾ ਕਰਨ।
ਠੀਕ ਹੈ।
ਸਿੰਘ ਰਾਸਾਂ ਹੀ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਹੈ ਭਾਜੀ?
ਭਾਈ, ਰਾਤੀ ਸਾਡੀ ਗੱਲ ਹੋਈ, ਫੋਨ ਕੀਤਾ ਇਹਨਾਂ ਨੂੰ, ਝਗੜਾ ਹੋਇਆ ਸੀ। ਕਹਿੰਦੇ ਵੀ ਧਰਨਾ ਵੇਖਣਾ ਵਾ ਤੇ ਅੱਡੇ ਤੇ ਆ ਜਾਓ, ਤੇ ਆਪਾਂ ਅੱਡੇ ਤੇ ਗਏ ਨਹੀਂ। ਮੇਰਾ ਭਰਾ ਸ਼ਹੀਦਾਂ ਸਾਹਿਬ ਚਲ ਗਿਆ ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50-60 ਮੁੰਡੇ ਇਕੱਠੇ ਕਰਕੇ ਤੇ ਸਾਨੂੰ ਫੋਨ ਕਰਦੇ ਸੀ ਵੀ ਆਓ ਹੁਣ। ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭ ਤਊ ਤੇ ਸਾਜਨ, ਫਰੋਜ਼ ਤੇ ਸਹਿਲ ਢਿੱਲੀ ਆ ਤੇ ਸ਼ੰਮੀ ਆ, ਸੋਢੀ ਆ।
ਤੇ ਕੀ ਹੁਣ ਕੀ ਕੀਤਾ ਇਹਨਾਂ ਨੇ?
ਸ਼ਾਮੂ।
ਹੁਣ ਕੀ ਕੀਤਾ ਇਹਨਾਂ ਨੇ?
ਇਹਨਾਂ ਆ ਕੇ ਸਾਡੇ ਘਰੇ ਆ ਕੇ, ਭਾਬੀ ਸਾਡੀ ਇਕੱਲੀ ਸੀ, ਇਹਨਾਂ ਆ ਕੇ ਗੋਲੀਆਂ ਚਲਾਈਆਂ ਵਾ।
ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਮਾਰੀਆਂ ਨੇ।
ਤੇ ਮੌਤ ਹੋ ਗਈ ਇਹਨਾਂ ਦੀ?
ਹਾਂਜੀ।
ਕੀ ਮੰਗ ਕਰਦੇ ਜੋ?
ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਠੀਕ। ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ।
ਇਹ ਜੀ ਅੱਜ ਮਿਤੀ 8 ਜੁਲਾਈ ਵਕਤ ਕਰੀਬ 12:50 ਵਜੇ ਸਾਨੂੰ ਇੱਕ ਫੋਨ ਕਾਲ ਆਉਂਦੀ ਹੈ, ਜਿਸ 'ਚ ਦੱਸਿਆ ਜਾਂਦਾ ਹੈ ਕਿ ਇੱਕ ਲੇਡੀ ਨਾਮਕ ਹਰਜਿੰਦਰ ਕੌਰ, ਉਮਰ ਤਕਰੀਬਨ 35 ਸਾਲ, ਵਾਈਫ ਆਫ ਭਗਵੰਤ ਸਿੰਘ ਉਰਫ ਮੰਨਾ, ਵਾਸੀ ਵਾਰਡ ਨੰਬਰ 4 ਰਾਜਾਸਾਂਸੀ, ਜਿਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੇ ਜਦੋਂ ਅਸੀਂ ਮੌਕੇ ਤੇ ਜਾ ਕੇ ਇਹ ਗੱਲਾਂ ਨੂੰ ਵੈਰੀਫਾਈ ਕਰਦੇ ਹਾਂ ਤਾਂ ਉੱਥੋਂ ਇਹ ਪਤਾ ਲੱਗਦਾ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ਬਾਜੀ ਕੁਝ ਪਿੰਡ ਦੇ ਮੁੰਡਿਆਂ ਨਾਲ ਚੱਲਦੀ ਸੀ, ਜਿਨ੍ਹਾਂ ਦੇ ਨਾਮ ਪਰਿਵਾਰ ਵਾਲਿਆਂ ਨੇ ਦੱਸੇ ਨੇ, ਇੱਕ ਲਵ, ਨਿਸ਼ਾਨ, ਸਾਜਨ ਤੇ ਆਕਾਸ਼। ਇਹਨਾਂ ਨਾਲ ਪੁਰਾਣੀ ਰੰਜਿਸ਼ਬਾਜੀ ਚੱਲਦੀ ਸੀ ਤੇ ਅੱਜ ਤੋਂ ਕਰੀਬ 2 ਦਿਨ ਪਹਿਲਾਂ ਇਹ ਕਚਹਿਰੀਆਂ 'ਚ ਇਕੱਠੇ ਹੋਏ ਸੀ। ਉੱਥੇ ਇਹਨਾਂ ਦੀ ਤੂ ਤੂ ਮੈਂ ਮੈਂ ਹੋਈ ਤੇ ਗੱਲ ਜਿਸ ਤਰ੍ਹਾਂ ਵੱਧ ਗਈ, ਇਹਨਾਂ ਨੇ ਟਾਈਮ ਟਾਈਮ ਪਾ ਕੇ ਆਪਸ 'ਚ ਮਿਲ ਕੇ ਗੱਲ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਹੋਈ। ਉਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਧਮਕੀਆਂ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਅੱਜ ਇਹ ਘਰੇ ਮੰਨੇ ਯਾਨੀ ਕਿ ਭਗਵੰਤ ਸਿੰਘ ਨੂੰ ਮਿਲਣ ਆਏ ਸੀ, ਪਰ ਉੱਥੇ ਉਹ ਮੌਜੂਦ ਨਹੀਂ ਸੀ ਤਾਂ ਉਹਨਾਂ ਨੇ ਇਸ ਦੀ ਬੀਵੀ ਦਾ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ।
ਸਰ, ਕਿਸ ਤਰ੍ਹਾਂ ਦਾਖਲ ਹੋਏ ਘਰ ਦੇ ਵਿੱਚ?
ਕਿੰਨੀਆਂ ਗੋਲੀਆਂ ਵੱਜੀਆਂ?
ਕੋਈ ਬੂਹਾ ਖੁੱਲ੍ਹਾ ਸੀ ਜਾਂ ਖੋਲ੍ਹਿਆ ਜਾਂ ਜਾਣ ਪਛਾਣ ਸੀ ਆਪਸ ਦੇ ਵਿੱਚ ਪਹਿਲਾਂ?
ਇਹ ਅਸੀਂ CCTV ਤੋਂ ਵੈਰੀਫਾਈ ਕਰ ਰਹੇ ਹਾਂ ਕਿ ਇਹ ਕਿਸ ਟਾਈਮਿੰਗ ਤੇ ਆਏ ਉੱਥੇ, ਹੋਰ ਨਾਲ ਕੌਣ-ਕੌਣ ਆਏ ਸੀ ਤੇ ਕਿੰਨੀ ਦੇਰ ਬਾਹਰ ਖੜੇ ਰਹੇ ਇਹ। ਜਿੱਦਾਂ ਕਿ ਸਾਨੂੰ ਪਤਾ ਲੱਗਿਆ, ਇਹਨਾਂ ਨੇ ਬਾਹਰ ਖੜ ਕੇ ਫੋਨ ਕਾਲਸ ਵੀ ਕੀਤੀਆਂ ਭਗਵੰਤ ਸਿੰਘ ਨੂੰ, ਪਰ ਉਹ ਮੌਕੇ ਤੇ ਮੌਜੂਦ ਨਾ ਹੋਣ ਕਰਕੇ ਉਹਦੇ ਘਰ ਦੇ ਅੰਦਰ ਵੜ ਗਏ।
ਉਹਦੀ ਵਾਈਫ ਨੇ ਵੀ ਫੋਨ ਕਾਲ ਕੀਤੀ ਹੈ, ਆਡੀਓ ਸਾਹਮਣੇ ਆਈ ਹੈ ਜਿਸ ਵਿੱਚ ਉਹ ਦੱਸ ਰਹੀ ਹੈ ਕਿ ਆਏ ਨੇ, ਧਮਕੀ ਦੇ ਰਹੇ ਨੇ, ਮਾਰਨ ਦੀ ਧਮਕੀ ਦੇ ਰਹੇ ਨੇ।
ਇਹ ਕੱਲ ਰਾਤ ਦੀ ਗੱਲ ਹੈ ਕਿ ਇਹਨਾਂ ਨੂੰ ਫੋਨ ਤੇ ਧਮਕੀ ਮਿਲਦੀ ਹੈ ਤੇ ਜਿੱਦਾਂ ਕਿ ਪਰਿਵਾਰ ਵਾਲਿਆਂ ਨੇ ਸਾਨੂੰ ਦੱਸਿਆ ਹੈ, ਅੱਜ ਉਹ ਇਸ ਗੱਲ ਦੀ ਕੰਪਲੇਂਟ ਰਜਿਸਟਰ ਕਰਾਉਣ ਥਾਣੇ ਆ ਰਹੇ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਵਾਰਦਾਤ ਹੋ ਗਈ।
ਸਰ, ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਕੀਤੀ ਹੈ?
ਅਸੀਂ ਰੇਡ ਸ਼ੁਰੂ ਕਰਤੀਆਂ, ਸਾਰੇ ਪਿੰਡ 'ਚ ਅਸੀਂ ਸਰਚ ਕਰ ਰਹੇ ਹਾਂ। ਜਿਹੜੇ ਮੁੰਡੇ ਨੇ ਉਹ ਪਿੰਡ 'ਚ ਨਹੀਂ ਹੈਗੇ ਇਸ ਵੇਲੇ, ਪਰ ਅਸੀਂ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਕੁਝ ਲੋਕਾਂ ਨੂੰ
ਸਰ, ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੇ ਕੋਈ ਪਹਿਲਾਂ ਮੁਕੱਦਮੇ ਦਰਜ ਹੈਗੇ ਨੇ ਇਸ ਸੰਬੰਧੀ?
ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ, ਇਹਨਾਂ ਦੀ ਰੰਜਿਸ਼ਬਾਜੀ ਚੱਲਦੀ ਹੈ। ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਮੁੰਡਿਆਂ ਤੇ, 307 ਦਾ ਮੁਕੱਦਮਾ ਹੋਇਆ ਸੀ ਤੇ ਉਹਦੀ ਵੀ ਅਸੀਂ ਡਿਟੇਲਸ ਵੈਰੀਫਾਈ ਕਰ ਰਹੇ ਹਾਂ, ਕੇਸ ਦਾ ਕੀ ਸਟੇਟਸ ਹੈ ਤੇ ਹੋਰ ਕੌਣ-ਕੌਣ ਇਨਵੋਲਵਡ ਹੈ ਇਸ ਸਾਰੀ ਗੱਲ 'ਚ।
ਕੁਝ ਲੋਕਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤਾ, ਕਿਹਾ ਜਾ ਰਿਹਾ ਕਿ ਉਸ ਦੇ ਨਾਲ ਹੀ ਸੰਬੰਧਿਤ ਨੇ ਜਿਨ੍ਹਾਂ ਦੇ ਪੁਲਿਸ ਤੇ ਹਮਲਾ ਵੀ ਕੀਤਾ ਜੀ।
ਨਹੀਂ, ਇਹ ਹਮਲੇ ਵਾਲੀ ਗੱਲ ਇੱਦਾਂ ਕੋਈ ਵੈਰੀਫਾਈ ਨਹੀਂ ਹੋਈ ਹੈ ਹਜੇ। ਅਸੀਂ ਜਦੋਂ ਰੇਡ ਕਰ ਰਹੇ ਸੀਗੇ, ਉਦੋਂ ਅਸੀਂ ਕੁਝ ਮੁੰਡੇ ਰਾਉਂਡ ਅਪ ਕੀਤੇ ਨੇ, ਪਰ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਕਿ ਇਹ ਉਹੀ ਮੁੰਡੇ ਨੇ ਜਾਂ ਕੋਈ ਹੋਰ ਨੇ।
ਸਰ, ਪੁਲਿਸ ਤੇ ਹਮਲਾ ਵੀ ਕੀਤਾ ਇਹਨਾਂ ਨੇ, ਕਿਉਂਕਿ ਪੁਲਿਸ ਤੇ ਜਿੱਦਾਂ ਕੁਝ ਖਰੋਚਾਂ ਆਈਆਂ ਨੇ, ਸੱਟਾਂ ਲੱਗੀਆਂ ਨੇ ਕੁਝ ਮਾਮੂਲੀ।
ਤੇ ਕਿੰਨੀਆਂ ਗੋਲੀਆਂ ਲੱਗੀਆਂ?
ਨਹੀਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਅਸੀਂ ਜਦੋਂ ਰੇਡ ਕਰ ਰਹੇ ਸੀ, ਕੁਝ ਮੁੰਡੇ ਸਾਨੂੰ ਪੁਲਿਸ ਨੂੰ ਦੇਖ ਕੇ ਉੱਥੋਂ ਮੌਕੇ ਤੋਂ ਭੱਜੇ ਸੀਗੇ ਤੇ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਜਿਸ ਵਿੱਚ ਥੋੜ੍ਹੀ ਬਹੁਤ ਚੋਟ ਆਈ ਹੈ ਸਾਡੇ ਇੱਕ ਮੁਲਾਜ਼ਮ ਦੇ। ਬਟ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਕਿ ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਕਤਲ ਕੀਤਾ ਜਾਂ ਸਾਨੂੰ ਪੁਲਿਸ ਨੂੰ ਦੇਖ ਕੇ ਉਹ ਡਰ ਕੇ ਭੱਜੇ ਨੇ ਉੱਥੋਂ।
ਕਿੰਨੀਆਂ ਗੋਲੀਆਂ ਲੱਗੀਆਂ ਨੇ ਔਰਤ ਦੇ?
ਇਹ ਸਾਨੂੰ ਮੌਕੇ ਤੋਂ ਦੋ ਖੋਲ ਬਰਾਮਦ ਹੋਏ ਨੇ, ਉਹਦੇ ਦੋ ਗੋਲੀਆਂ ਛਾਤੀ 'ਚ ਮਾਰੀ ਗਈਆਂ ਨੇ।
ਸਰ, ਜਿਸ ਪਿਸਤੌਲ ਨਾਲ ਮਾਰੀਆਂ ਗਈਆਂ ਨੇ ਉਹ ਇੱਕ ਨੰਬਰ ਦਾ ਜਾਂ ਦੋ ਨੰਬਰ ਦਾ, ਇਸ ਬਾਰੇ ਵੈਰੀਫਾਈ ਕੀਤਾ ਜੀ?
ਆ।
ਨਹੀਂ, ਇਹ ਹਜੇ ਵੈਰੀਫਾਈ ਨਹੀਂ ਹੋਇਆ, ਬਟ ਸਾਨੂੰ ਡਾਊਟ ਹੈ ਕਿ ਇਹ ਨਜਾਇਜ਼ ਅਸਲਾ ਹੀ ਹੋਊਗਾ ਤੇ ਜਿਸ ਤਰ੍ਹਾਂ ਦੀ ਵਾਰਦਾਤ ਇਹ ਕੀਤੀ ਗਈ ਹੈ। ਬਾਕੀ ਜਿੱਦਾਂ ਹੀ ਸਾਨੂੰ ਪਤਾ ਲੱਗੇਗਾ, ਅਸੀਂ ਕਲੀਅਰ ਕਰ ਦਾਂਗੇ ਗੱਲ ਇਹ।
ਠੀਕ ਹੈ ਜੀ, thank you sir.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.